ਇਹ ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV ਵੀਡੀਓ ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼, ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV police ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਹੈ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆਇਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ।
ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV ਵੀਡੀਓ ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼, ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV ਪੁਲਿਸ ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਹੈ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ। ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV ਵੀਡੀਓ ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼, ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV police ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਹੈ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ। ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV video ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼, ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV police ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਆ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ। ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV ਵੀਡੀਓ ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼ ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV police ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਹੈ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ। ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV video ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼ ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV police ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਹੈ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ।
ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ ਇਸ ਸਬਜ਼ੀ ਮੰਡੀ ਦੇ ਬਾਹਰ ਗੋਲੀਬਾਰੀ ਦੀ ਇਹ CCTV ਵੀਡੀਓ ਕੈਦ ਹੋਈ ਹੈ ਔਰ ਕਹਿੰਦੇ ਨੇ ਕਿ ਦੋ ਗੁੱਟ ਨੇ, ਉਹਨਾਂ ਦੇ ਵਿੱਚ ਆਪਸੀ ਰੰਜਿਸ਼ ਕੋਈ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇੱਕ ਨੌਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਹਨੇ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਨੇ, ਪਰ ਆਹ ਤੁਸੀਂ ਦੇਖੋ ਵੀ ਇਹ ਛੋਟੀ ਛੋਟੀ ਉਮਰ ਦੇ ਲੱਗਦੇ ਆ ਔਰ ਇਹ ਗੱਡੀਆਂ ਪਿੱਛੇ ਇਹਨਾਂ ਨੂੰ ਆਪਣੀਆਂ ਜਿਹੜੀਆਂ ਲੁੱਕ ਕੇ ਜਾਨਾਂ ਬਚਾਉਣੀਆਂ ਪੈ ਰਹੀਆਂ ਨੇ। ਫਿਲਹਾਲ ਪੁਲਿਸ ਨੇ ਜਿਹੜਾ ਹੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। 3 ਦਿਨਾਂ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਪੀੜਤਾਂ ਦੇ ਬਿਆਨ ਦੇ ਆਧਾਰ ਦੇ ਉੱਤੇ ਕੁੱਲ 8 ਕੁ ਲੋਕਾਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਆ। ਔਰ ਕਹਿੰਦੇ ਨੇ ਕਿ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਦੇ, ਮੈਂ ਦੱਸਿਆ ਪਹਿਲਾਂ ਵੀ, ਲੱਤ ਤੇ ਗੋਲੀ ਲੱਗੀ ਆ। ਘਟਨਾ ਵਾਲੀ ਥਾਂ ਦੀ CCTV ਪੁਲਿਸ ਨੇ ਕਬਜ਼ੇ 'ਚ ਲੈ ਲਈ ਹੈ, ਜਿਸ ਤੋਂ ਬਾਅਦ ਜਿਹੜਾ ਆ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕਹਿੰਦੇ ਨੇ ਕਿ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹ ਗੋਲੀ ਜਿਹੜਾ ਆ ਕਾਰਨ ਕੀ ਹੈ, ਬਸਤੀ ਯੋਧੇਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਪੂਰਾ ਮਾਮਲਾ ਦਰਜ ਹੋਇਆ ਆ ਔਰ ਇਹਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹਨਾਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਜਸਕੀਰਤ ਹੈ ਜਿਹਦੇ ਗੋਲੀ ਲੱਗੀ ਹੈ, ਉਹਨੇ ਦੱਸਿਆ ਕਿ ਉਹਦਾ ਦੋਸਤ ਰਿਹਾਨ, ਗੌਤਮ, ਵਿਨੇ ਤੇ ਰਾਜਾ ਸਿਨਹਾ ਆਪਣੀਆਂ ਸਾਈਕਲਾਂ ਤੇ ਐਕਟਿਵਾ ਤੇ ਘਰ ਵਾਪਸ ਆ ਰਹੇ ਸੀਗੇ ਤੇ ਜਦੋਂ ਮੰਡੀ ਗੇਟ ਦੇ ਨੰਬਰ 2 ਤੇ ਪਹੁੰਚਿਆ ਤਾਂ ਉੱਥੇ ਕੁਝ ਨੌਜਵਾਨ ਸ਼ਰਾਬ ਦੀ ਦੁਕਾਨ ਨੇੜੇ ਆਪਣੀਆਂ ਸਾਈਕਲਾਂ ਤੇ ਖੜੇ ਸਨ। ਉਹਨਾਂ ਨੇ ਸਾਨੂੰ ਦੇਖਿਆ ਤੇ ਜਿਵੇਂ ਲੁੱਟ ਖੋਹ ਦੇ ਆਧਾਰ ਦੇ ਉੱਤੇ ਕਹਿੰਦੇ ਵੀ ਰੌਲਾ ਪਾਉਣ ਲੱਗੇ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿ ਕਿੱਡਾ ਆ। ਹਾਲਾਂਕਿ ਇਹ ਮੁੰਡੇ ਦੱਸਦੇ ਆ ਕਿ ਅਸੀਂ ਗੱਡੀ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ, ਨਹੀਂ ਤਾਂ ਪਤਾ ਨਹੀਂ ਕੀ ਕਰਨਾ। ਫਿਲਹਾਲ ਮੁੰਡੇ ਨੂੰ ਭਰਤੀ ਕਰਾਇਆ ਗਿਆ ਆ, ਹੁਣ ਉਹ ਖਤਰੇ ਤੋਂ ਬਾਹਰ ਆ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਆ ਉਹ ਏਰੀਆ ਜਿੱਥੇ ਆਪਾਂ ਕਹਿ ਲਈਏ ਵੀ ਰਾਤ ਦੇ 1-1, 2-2 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ, ਉੱਥੇ ਇਦਾਂ ਦਾ ਹੋਵੇ ਤਾਂ ਫਿਰ ਸਵਾਲ ਤੇ ਖੜਾ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ। ਔਰ ਇਸ ਤੋਂ ਬਾਅਦ ਹੁਣ ਪੁਲਿਸ ਛਾਪੇਮਾਰੀ ਕਰ ਰਹੀ ਹੈ, ਜਿਹੜੇ ਲੋਕ ਜਿਹੜੇ ਨੇ ਉਹਨਾਂ ਦੀ ਭਾਲ ਕਰ ਰਹੀ ਹੈ, ਗ੍ਰਿਫਤਾਰੀਆਂ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਪਰ ਸਵਾਲ ਫਿਰ ਦੁਬਾਰਾ ਤੋਂ ਲਾਅ ਐਂਡ ਆਰਡਰ ਦੇ ਉੱਤੇ ਆ ਕਿ ਕਿਵੇਂ ਕੋਈ ਕਿਸੇ ਤਰੀਕੇ ਇਹ ਉਸ ਏਰੀਆ ਦੇ ਵਿੱਚ ਜਿਹੜਾ ਭੀੜ ਭੜੱਕੇ ਵਾਲਾ ਏਰੀਆ, ਉੱਥੇ ਇਹ ਸਭ ਕੁਝ ਕਰ ਸਕਦਾ ਹੈ। ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਇਸ ਸਮੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਗੁੰਡਾਗਰਦੀ ਦਾ ਨੰਗਾ ਨਾਚ ਹੈ। ਦਰਅਸਲ।